ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਅੱਜ ਅਸੀਂ ਪੱਕੇ ਬਾਜ ਜਿਹੜਾ ਇਹਨਾਂ ਦਾ ਦਫ਼ਤਰ ਹੈ ਉੱਥੇ ਖੜ੍ਹੇ ਹਾਂ ਜੀ। ਇੱਥੇ ਕੁਛ ਲੋਕਾਂ ਦਾ ਧਰਨਾ ਲੱਗਿਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਕੱਚੇ ਘਰਾਂ ਦਾ ਮਸਲਾ ਹੈ, ਪੈਸੇ ਨਹੀਂ ਪੈ ਰਹੇ, ਜਾਂ ਤਾਂ ਉਹਨਾਂ ਕਮਿਸ਼ਨ ਮੰਗ ਰਹੇ ਨੇ ਜਾਂ ਕੋਈ ਨਾ ਕੋਈ ਤਾਂ ਅੰਦਰ ਖਾਤੇ ਹੈਗੀ ਗੱਲਬਾਤ। ਬਾਕੀ ਤੁਹਾਡੀ ਗੱਲਬਾਤ ਕਰਾਉਣੇ ਆ, ਆਜੋ ਜੀ।
ਜਾਣਾ ਕਿਤੇ ਇੱਥੇ ਆ ਜਾਣਾ। ਇਹ ਉਹ ਲੋਕ ਨੇ ਜਿਹੜੇ ਵਿਚਾਰੇ ਕਿਰਾਇਆਂ ਤੇ ਬੈਠੇ ਨੇ, ਕੋਈ ਥਾਈਆਂ ਦੇ ਵਿੱਚ ਜਗ੍ਹਾ ਲਈ ਬੈਠਾ, ਕੋਈ ਕਿਸੇ ਦੇ ਵਿਚਾਰਾ ਊਂ ਘਰਾਂ ਦੇ ਵਿੱਚ ਵੜਿਆ ਬੈਠਾ ਵੀ ਵੀਰ ਬਣ ਕੇ ਮੈਨੂੰ 10 ਦਿਨ ਯਾਰ ਜਗ੍ਹਾ ਦੇ ਦਿਓ ਬੈਠਣ ਵਾਸਤੇ। ਹੁਣ ਜਦੋਂ ਸਾਡੇ ਕੋਲੇ ਪੈਸੇ ਆਏ ਪਏ ਨੇ, ਸਾਨੂੰ ਪਾਉਣ 'ਚ ਪ੍ਰੋਬਲਮ ਕੀ ਆ? ਪਾਓ ਇਹਨਾਂ ਦੇ, ਕਿਉਂਕਿ ਉਹ ਤਾਂ ਇਹਨਾਂ ਦੇ ਪੈਸੇ ਨੇ। ਨਗਰ ਕੌਂਸਲ 'ਚ ਰੱਖ ਕੇ ਕੋਈ ਸਾਨੂੰ ਬਹੁਤਾ ਵਿਆਜ ਤਾਂ ਉਹਨਾਂ ਦਾ ਆਉਣਾ ਨਹੀਂ ਵੀ ਸਾਨੂੰ ਕੋਈ ਬਾਹਲੀ ਵੱਡੀ ਆਮਦਨ ਹੋ ਜੂ ਜਾਂ ਉਹਦੇ ਨਾਲ ਅਸੀਂ ਕੋਈ ਸੜਕਾਂ ਨਾਲੀਆਂ ਬਣਾ ਦਾਂਗੇ, ਫਿਰ ਤਾਂ ਅਸੀਂ ਇਹਨਾਂ ਨੂੰ ਕਹਿੰਦੇ ਭਾਈ ਸਾਲ ਆਏ ਹੋਣ ਇੱਥੇ, ਕੋਈ ਚਲੋ ਕਿਸੇ ਦਾ ਕੰਮ ਹੋ ਜੂਗਾ। ਹੁਣ ਬੇਨਤੀ ਤਾਂ ਇਹ ਆ, ਵਿਚਾਰੇ ਇਹ ਲੰਬੇ ਟਾਈਮ ਤੋਂ ਭੁਗਤ ਰਹੇ ਨੇ, ਇਹਨਾਂ ਨੂੰ ਅਸੀਂ ਪੈਸੇ ਪਾ ਕੇ ਕੋਈ ਇਹਨਾਂ ਦੇ ਭੈਣਾਂ ਦਾ ਕੋਈ ਅਹਿਸਾਨ ਨਹੀਂ ਕੀਤਾ। ਮੈਨੂੰ ਲੱਗਦਾ ਵੀ ਸ਼ਾਇਦ ਅਸੀਂ ਪਾਪ ਕਰ ਲਿਆ ਇਹਨਾਂ ਦੇ ਪੈਸੇ ਪਾਸ ਕਰਾ ਕੇ। ਅਸੀਂ ਪੈਸੇ ਪਾਸ ਕਰਾ ਕੇ ਮੈਨੂੰ ਲੱਗਦਾ, ਦਿਲ ਦੀ ਗੱਲ ਕਹਿਣਾ, ਵੀ ਸਾਨੂੰ ਐ ਲੱਗਦਾ ਵੀ ਪਾਪ ਹੋ ਗਿਆ। ਇਹ ਵਿਚਾਰੇ ਗਰੀਬ ਲੋਕ ਨੇ, ਕੋਈ ਵੇਟਰਾਂ ਦਾ ਕੰਮ ਕਰਦਾ, ਕੋਈ ਮਜ਼ਦੂਰੀ ਕਰਦਾ, ਕੋਈ ਹੋਟਲ ਤੇ ਲੱਗਿਆ, ਕੋਈ ਕਿਸੇ ਦੇ ਸੀਰੀ ਰਲਿਆ। ਇਹਨਾਂ ਤੋਂ ਗਲਤੀ ਕੀ ਹੋ ਗਈ ਵੀ ਇਹਨਾਂ ਨੇ ਘਰ ਢਾਹ ਕੇ ਪਾ ਲਏ? ਇਹਨਾਂ ਨੂੰ 12-12 ਹਜ਼ਾਰ ਰੁਪਇਆ ਪਾ ਕੇ ਤੁਸੀਂ ਇੱਥੇ ਵੱਡੀਆਂ ਵੱਡੀਆਂ ਖਬਰਾਂ ਲਵਾਈ ਜਾਂਦੇ ਹੋ ਵੀ ਅੱਜ ਦੇਖੋ ਜੀ ਅਸੀਂ ਧਨੌਲੇ ਸ਼ਹਿਰ ਨੂੰ 50 ਲੱਖ ਪਾਤਾ, ਅੱਜ ਜੀ ਅਸੀਂ 70 ਲੱਖ ਪਾਤਾ। ਆਹ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਕਿਹਨੂੰ 70 ਲੱਖ ਪਿਆ। ਇਹਨਾਂ ਨੂੰ ਕਿਸੇ ਨੂੰ 50,000 ਤੋਂ ਹਜੇ ਤੱਕ ਤਾਹਾਂ ਪੈਸੇ ਨਹੀਂ ਪਏ ਤੇ ਘਰ ਇਹਨਾਂ ਦੇ ਵਿਚਾਲੇ ਖੜੇ ਨੇ। ਆਹ ਮਿਸਰ ਸਿੰਘ ਆ, ਤੁਸੀਂ ਮੇਰੇ ਨਾਲ ਮੌਕਾ ਜਾ ਕੇ ਦੇਖ ਲਓ ਬਾਈ ਜੀ, ਇਹਨੇ ਪੱਲੀ ਤਾਣ ਰੱਖੀ ਆ ਜੀ। ਕੀ ਇਹਦੀ ਗਲਤੀ ਹੈ? ਵਿਚਾਰੇ ਦੀ ਗਲਤੀ ਇਹ ਹੈ ਵੀ ਇਹਨੇ ਨਗਰ ਕੌਂਸਲ ਦੇ ਪਿੱਛੇ ਲੱਗ ਕੇ ਘਰ ਢਾਹ ਲਿਆ, ਘਰ ਇਹਦਾ ਪਾਸ ਹੋ ਗਿਆ। ਮੈਨੂੰ ਐ ਲੱਗਦਾ ਵੀ ਇਹ ਸਭ ਤੋਂ ਵੱਧ ਦੁਖੀ ਇਹ ਆ ਸਾਡੇ ਚੋਂ, ਜਿਹੜਾ ਬੰਦਾ ਅੱਜ ਪੱਲੀ ਤਾਣ ਕੇ ਪੈਂਦਾ। ਕੱਲ ਮੀਂਹ ਆ ਗਿਆ, ਬੁਰਾ ਹਾਲ ਰਿਹਾ ਇਹਦਾ। ਹੁਣ ਅਸੀਂ ਤਾਂ ਬੇਨਤੀ ਇਹ ਕਰਦੇ ਵੀ ਨਗਰ ਕੌਂਸਲ 'ਚ ਪੈਸੇ ਆਏ ਪਏ ਨੇ, ਈਓ ਸਾਹਿਬ ਨੂੰ ਪਾਉਣ 'ਚ ਦਿੱਕਤ ਕੀ ਆ ਰਹੀ ਹੈ? ਕੋਈ ਸਟਾਫ ਨਾਲ ਗੁੱਸਾ ਗਿਲਾ ਉਹਨਾਂ ਦਾ ਹੋ ਸਕਦਾ, ਸਾਡਾ ਤਾਂ ਨਹੀਂ ਹੈਗਾ, ਕੋਈ ਸਾਡੇ ਲੋਕਾਂ ਦਾ ਤਾਂ ਨਹੀਂ ਹੈਗਾ। ਤੁਸੀਂ ਇਹਨਾਂ ਦੀ ਬਾਤ ਤਾਂ ਸੁਣੋ ਨਾ।
ਈਓ ਸਾਹਿਬ ਕੀ ਕਹਿੰਦੇ ਨੇ?
ਈਓ ਸਾਹਿਬ ਹੁਣ ਕਹੀ ਜਾਂਦੇ ਨੇ ਜੀ ਕੋਈ ਨਹੀਂ ਜੀ, ਕਰ ਦਿੰਦੇ ਆ, ਕਰਾ ਦਿੰਦੇ ਆ। ਮੁਲਾਜ਼ਮਾਂ ਤੋਂ ਕਹਾਤਾ, ਕਹਿੰਦੇ ਜੀ ਇਹਨਾਂ ਨੂੰ ਕਹਿ ਦਿਓ ਵੀ 10 ਦਿਨਾਂ 'ਚ ਕੰਮ ਚੱਲ ਪਊ। ਤੁਹਾਨੂੰ ਕਹਿੰਦੇ ਤੁਸੀਂ ਗੱਲ ਕੀਤੀ ਹੋਣੀ ਆ, ਤੁਹਾਨੂੰ ਕਹਿੰਦੇ ਸੋਮਵਾਰ ਤੱਕ, ਮੈਨੂੰ ਕਹਿੰਦੇ ਜੀ 2 ਦਿਨਾਂ 'ਚ ਪੈ ਜਾਣਗੇ। ਕੱਲ ਪਰਸੋਂ ਆਏ ਸੀ ਇੱਥੇ, ਪਰਸੋਂ ਆਏ ਸੀਗੇ, ਨਹੀਂ ਕੱਲ ਆਏ ਸੀ ਸ਼ਾਇਦ, ਮੀਂਹ ਕੱਲ ਪਿਆ, ਕੱਲ ਆਏ ਨੇ। ਮੈਂ ਪੁੱਛਿਆ, ਕਹਿੰਦੇ ਜੀ 2 ਦਿਨਾਂ 'ਚ ਪੈ ਜਾਣਗੇ। 2 ਦਿਨ ਤਾਂ ਮੂਹਰੇ ਛੁੱਟੀਆਂ ਨੇ ਬਾਈ ਜੀ। ਕੱਲ ਨੂੰ ਸ਼ਨੀਵਾਰ ਦੀ ਛੁੱਟੀ ਆ ਗਈ ਸਾਡੇ ਨਗਰ ਕੌਂਸਲ ਦੀ, ਫਿਰ ਐਤਵਾਰ ਦੀ ਆ ਗਈ, ਫਿਰ ਸੋਮਵਾਰ ਮੰਨ ਕੇ ਚਲੋ ਇਹ ਪੈਣ ਨਾ ਪੈਣ ਕੋਈ ਗਾਰੰਟੀ ਨਹੀਂ ਹੈਗੀ। ਜਦੋਂ ਹਜੇ ਉਹਨਾਂ ਦੀ ਬੋਲੀ ਇੱਕ ਨਹੀਂ ਹੈਗੀ, ਆਵਾਜ਼ ਉਹਨਾਂ ਦੀ ਇੱਕ ਨਹੀਂ ਹੈਗੀ, ਫਿਰ ਅਸੀਂ ਕਿਵੇਂ ਭਰੋਸਾ ਲੈ ਲਈਏ ਵੀ ਉਹ ਸੋਮਵਾਰ ਨੂੰ ਪੈਸੇ ਪਾ ਦੇਣਗੇ?
ਇਹਦਾ ਕੋਈ ਗੱਲ ਨਹੀਂ ਬਣੀ ਫਿਰ।
ਉਹ ਤਾਂ ਹੁਣ ਇਹ ਆ ਵੀ ਸਾਨੂੰ ਇਹ ਜਿਵੇਂ ਪਹਿਲਾਂ ਲੱਕੜ ਦੇ ਮੁੰਡੇ ਦੇਈ ਜਾਂਦੇ ਸੀ 20 ਦਿਨਾਂ ਦੇ ਮੈਂ ਬਿਲਕ ਰਿਹਾ, 20 ਦਿਨਾਂ ਦੇ, ਹੁਣ ਆਹ 2-3 ਦਿਨ, ਹੁਣ 10 ਦਿਨ ਆਏ ਲੰਘਾ ਦੇਣਗੇ। ਇਹ ਲੋਕ ਵਿਚਾਰੇ ਉਹ ਨੇ ਜਿਹੜੇ ਸੜਕੇ ਉੱਠ ਕੇ ਸਾਨੂੰ ਉਠਾਉਂਦੇ ਨੇ। ਮੇਰੇ ਆਪਦੇ ਮੰਨ ਕੇ ਚਲੋ ਵੀ 112 13 ਘਰ, ਇਕੱਲੇ ਵਾਰਡ ਨੰਬਰ 8 ਦੇ 112 13 ਘਰ ਨੇ ਜਿਹੜੇ ਪਾਸ ਹੋਏ ਨੇ। ਸਭ ਤੋਂ ਵੱਧ ਦੁੱਖ ਮੈਨੂੰ ਆਊਗਾ, ਮੈਨੂੰ ਮੇਰੇ ਲੋਕਾਂ ਨਾਲ ਤਾਂਹੀਓ ਬਹਿਣਾ ਪੈਂਦਾ ਵੀ ਜਦੋਂ ਅਸੀਂ ਇਹਨਾਂ ਦੇ ਪੈਸੇ ਪਾਸ ਕਰਾਏ ਸੀ ਮੈਨੂੰ ਬਾਹਲੀ ਖੁਸ਼ੀ ਹੋਈ ਸੀ ਵੀ ਯਾਰ ਮੈਂ ਬਹੁਤ ਫਾਈਲਾਂ ਕਢਾ ਕੇ ਲੈ ਗਿਆ ਇੱਥੋਂ, ਪਰ ਉਦੋਂ ਵੱਧ ਦੁਖੀ ਵੀ ਮੈਂ ਹੋ ਰਿਹਾ ਤੇ ਦੁਖੀ ਉਦੋਂ ਵੱਧ ਇਹ ਨੇ ਵਿਚਾਰੇ ਜਿਨ੍ਹਾਂ ਦੀਆਂ ਛੱਤਾਂ ਵਿਚਾਲੇ ਖੜੀਆਂ ਨੇ। ਮੈਂ ਤਾਂ ਬੇਨਤੀ ਕਰਨ ਆਇਆ, ਅਸੀਂ ਇੱਥੇ ਕੋਈ ਲੜਨ ਨਹੀਂ ਜਾਂ ਕੋਈ ਧਰਨਾ ਦੇਣ ਨਹੀਂ ਆਏ, ਅਸੀਂ ਤਾਂ ਕਹਿੰਦੇ ਸਾਡੀ ਗੱਲ ਸੁਣੋ, ਜਿਹੜੇ ਲੋਕਾਂ ਦੇ ਬਣਦੇ ਮਾਨ ਸਤਿਕਾਰ ਵਾਲੇ ਪੈਸੇ ਨੇ ਇਹਨਾਂ ਨੂੰ ਪੈਸੇ ਪਾਓ। ਸਾਡਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਇਹਨਾਂ ਦਾ ਕਿਸੇ ਮੁਲਾਜ਼ਮ ਨਾਲ ਹੋ ਸਕਦਾ, ਕਿਸੇ ਪ੍ਰਧਾਨ ਦਾ ਕਿਸੇ ਮੁਲਾਜ਼ਮ ਨਾਲ ਹੋ ਸਕਦਾ, ਉਹ ਭਾਈ ਉਹਨਾਂ ਨਾਲ ਖੁੰਦਕ ਕੱਢਣ, ਸਾਨੂੰ ਦੁੱਖ ਨਹੀਂ, ਪਰ ਸਾਡੇ ਨਾਲ ਖੁੰਦਕ ਨਾ ਕੱਢੋ। ਸਾਡੀ ਕੀ ਗਲਤੀ ਹੈ ਦੱਸੋ?
ਆਹ ਲੋਕ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਬਾਈ ਜੀ ਕਿੰਨੇ ਕੁ ਇਹਨਾਂ ਨੂੰ ਪੈਸੇ ਪੈ ਗਏ।
ਕਰਾ ਲਈਆਂ।
ਹਜੇ ਕਹਿੰਦੇ ਨੇ ਜੀ, ਦੇਖੋ ਆਉਣ ਨਾ ਆਉਣ, ਗੱਲ ਚੱਲ ਰਹੀ ਆ।
ਤੂੰ ਬੁਲਾ ਦਰਸ਼ਨ ਡਾਕਟਰ
ਇਹ ਸਾਡੇ ਕੋਲ ਪੈਸੇ ਹੁੰਦੇ ਨੇ, ਪੰਗੇ ਕਿਉਂ ਲੈਂਦੇ ਜੀ ਇਹ?
ਫਿਰ ਮੈਂ ਆਇਆ
4-4 ਮਹੀਨੇ ਹੋ ਗਏ ਇਹਨਾਂ ਨੂੰ ਕਿਰਾਏ ਤੇ ਬੈਠੇ ਨੂੰ, 5-5000 ਰੁਪਿਆ 5-5000 ਰੁਪਏ ਕਿਰਾਇਆ ਦੇ ਕੇ ਬਾਈ ਜੀ, ਜੇ ਇਹ 6 ਮਹੀਨੇ ਕਿਰਾਏ ਤੇ ਬਹਿ ਗਏ, 30,000 ਰੁਪਏ ਤਾਂ ਅਸੀਂ ਇਹਨਾਂ ਦਾ ਕਿਰਾਇਆਂ 'ਚ ਲੰਘਾਤਾ, ਇਹਨਾਂ ਦੇ ਪੱਲੇ ਕੀ ਪਾਇਆ ਅਸੀਂ?
ਹੋ ਗਏ ਜਨਾਬ ਜਦੋਂ ਪੱਲੇ ਵੀ ਨਹੀਂ ਪੈਂਦਾ ਕੁਝ।
1,75,000 ਸਾਰਾ ਦੇਣਾ ਸਰਕਾਰ ਨੇ, ਉਹ 'ਚੋਂ ਅਸੀਂ ਇਹਨਾਂ ਦੇ ਪੱਲੇ ਕੀ ਪਾਇਆ ਜੇ 30-30,000 ਰੁਪਏ ਅਸੀਂ ਇਹਨਾਂ ਦਾ ਐਂ ਕਿਰਾਇਆਂ ਤੇ ਕੱਢ।